ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਹੈ ਹੁਣ ਖੰਗ ਕੇ ਵਿਖਾ। ਕਰਮੇ ਅਤੇ ਧਰਮੇ ਦੇ ਟੱਬਰਾਂ ਦੀ ਚਿਰਾਂ ਤੋਂ ਸਰੀਕੇਬਾਜ਼ੀ ਚੱਲ ਰਹੀ ਸੀ। ਦਾਦੇ ਪੜਦਾਦੇ ਤੋਂ ਭਾਵੇਂ ਕਦੇ ਇੱਕੋ ਪਰਿਵਾਰ ਸੀ, ਪਰੰਤੂ ਖੁਦਗਰਜੀ ਨੇ ਆਪਸ ਵਿੱਚ ਵੱਡਾ ਪਾੜਾ ਪਾ ਦਿੱਤਾ ਸੀ। ਕਿਧਰੇ ਪਿੰਡ ਵਿੱਚ ਆਹਮੋ ਸਾਹਮਣੇ ਟਾਕਰਾ ਹੋ ਜਾਂਦਾ ਜਾਂ ਕਿਸੇ ਸਾਂਝੀ ਰਿਸ਼ਤੇਦਾਰੀ ਵਿੱਚ ਕਿਸੇ ਸਮਾਗਮ ਵਿੱਚ ਇਕੱਠਿਆਂ ਹੋ ਜਾਂਦੇ ਤਾਂ ਇੱਕ ਦੂਜੇ ਵੱਲ ਨਹਿਰੀਆਂ ਅੱਖਾਂ ਨਾਲ ਵੇਖਦੇ। ਕਰਮਾ ਸਿਆਸੀ ਜੋੜ ਤੋੜ ਵਾਲਾ ਵਿਅਕਤੀ ਸੀ ਅਤੇ ਹਰ ਵਾਰੀ ਸੱਤਾਧਾਰੀ ਪਾਰਟੀ ਦੇ MLA ਨਾਲ ਗੰਢ ਧੁੱਪ ਕਰ ਲੈਂਦਾ ਸੀ। ਧਰਮੇ ਦਾ ਟੱਬਰ ਰੱਬ ਉੱਤੇ ਵਿਸ਼ਵਾਸ ਕਰਨ ਵਾਲਾ, ਸਬਰ ਸੰਤੋਖ ਵਾਲਾ ਸੀ। ਉਹ ਕਰਮੇ ਦੇ ਲਾਣੇ ਦੀਆਂ ਵਧੀਕੀਆਂ ਨੂੰ ਨਜ਼ਰਅੰਦਾਜ਼ ਕਰਦੇ ਰਹਿੰਦੇ ਸਨ। ਜਿਵੇਂ ਕਿ ਪਿੰਡਾਂ ਦਾ ਰਿਵਾਜ ਹੀ ਹੈ ਕਿ ਜਿਸ ਨੂੰ ਦੁਸ਼ਮਣੀ ਕਰਕੇ ਚਿੜਾਉਣਾ ਹੁੰਦਾ ਹੈ, ਉਸ ਵੱਲ ਵੇਖ ਕੇ ਜਾਂ ਤਾਂ ਮੁੱਛਾਂ ਨੂੰ ਵੱਟ ਦਿੱਤੇ ਜਾਂਦੇ ਹਨ ਜਾਂ ਫਿਰ। ਇਹ ਜਾਂ ਫਿਰ ਵਾਲਾ ਤਰੀਕਾ ਕਾਫੀ ਸਮੇਂ ਤੋਂ ਕਰਮੇ ਦਾ ਟੱਬਰ ਅਪਣਾ ਰਿਹਾ ਸੀ। ਉਹਨਾਂ ਦਾ ਜਿਹੜਾ ਵੀ ਜੀਅ ਧਰਮੇ ਦੇ ਬੂਹੇ ਅੱਗੋਂ ਲੰਘਦਾ, ਦੋ ਤਿੰਨ ਵਾਰੀ ਖੰਘਦਾ ਜ਼ਰੂਰ। ਪਿੰਡਾਂ ਵਿੱਚ ਕਿਸੇ ਦੇ ਬੂਹੇ ਅੱਗੇ ਖੰਘਣ ਦਾ ਮਤਲਬ ਹੁੰਦਾ ਹੈ ਲੜਾਈ ਲਈ ਵੰਗਾਰਨਾ। ਪਿਛਲੇ 10-15 ਦਿਨਾਂ ਤੋਂ ਕਰਮੇ ਦੇ ਟੱਬਰ ਦਾ ਕੋਈ ਵੀ ਜੀਅ ਜਦੋਂ ਉਹਨਾਂ ਦੇ ਦਰਾਂ ਮੋਹਰਿਓਂ ਲੰਘਦਿਆਂ ਨਾ ਖੰਘਿਆ ਤਾਂ ਧਰਮੇ ਨੇ ਆਪਣੇ ਪੁੱਤ ਨੂੰ ਪੁੱਛਿਆ, ਇਹ ਕਰਮੇ ਦੇ ਲਾਣੇ ਨੂੰ ਕਿਹੜਾ ਗੁਰੂ ਟੱਕਰ ਗਿਆ ਏ ਜਿਸ ਨੇ ਉਹਨਾਂ ਨੂੰ ਨਿਮਰਤਾ ਸਿਖਾ ਦਿੱਤੀ ਹੈ? ਉਹਨਾਂ ਦੀ ਖੰਘ ਹੁਣ ਬੰਦ ਹੋ ਗਈ ਹੈ। ਬਾਪੂ, ਉਹੀ ਗੁਰੂ ਇਹਨਾਂ ਨੂੰ ਵੀ ਟੱਕਰਿਆ ਏ ਜਿਹੜਾ ਸਾਰੀ ਦੁਨੀਆ ਨੂੰ ਟੱਕਰਿਆ ਹੋਇਆ ਏ। ਹੁਣ ਤਾਂ ਕੋਈ ਖੰਘਿਆ ਨਹੀਂ ਅਤੇ ਹਸਪਤਾਲੇ ਟੰਗਿਆ ਨਹੀਂ। ਧਰਮਾ ਕੁਦਰਤ ਦਾ ਸ਼ੁਕਰ ਅਦਾ ਕਰ ਰਿਹਾ ਸੀ ਕਿ ਕਰੋਨਾ ਨੇ ਇੱਕ ਸੁਧਾਰ ਤਾਂ ਕਰ ਹੀ ਦਿੱਤਾ ਹੈ। ਲੇਖਕ ਪਿ੍ੰਸੀਪਲ ਮੇਜਰ ਸਿੰਘ ਨਾਗੋਕੇ, ਆਵਾਜ਼ ਗੁਰਮੁਖ ਸਿੰਘ ਰਾਹੀ ਨਾਗੋਕੇ।